ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਅੱਜ ਦੇ vlog ਦੇ ਵਿੱਚ। ਅੱਜ ਅਸੀਂ ਹਵੇਲੀ ਆਪਣੀ ਵੇਖੋ, ਹਵੇਲੀ ਆਪਣੀ ਇੱਧਰ ਤੂੜੀ ਵਾਲਾ ਹਾਲ ਆ, ਇੱਧਰ ਡੰਗਰਾਂ ਦਾ ਕਮਰਾ ਤੇ ਅਸੀਂ ਦੁਪਹਿਰੇ ਡੰਗਰ ਇੱਥੇ ਬੰਨ੍ਹ ਦਈਦੇ ਆ, ਫਰਾਟਾ ਲਾ ਕੇ ਇੱਧਰ ਬੈਠੇ। ਕੱਟੀ ਜਿਹੜੀ ਆ ਇਹ 8 ਮਹੀਨਿਆਂ ਦੀ ਆ ਤੇ ਵੱਛੀ 4 ਮਹੀਨਿਆਂ ਦੀ ਆ। ਚੈੱਕ ਕਰੋ ਕੱਟੀ ਦੀ ਗਰੋਥ, ਨੀਲੀ ਰਾਵੀ ਆ, ਵਧੀਆ ਵਾ ਗਰੋਥ। ਚੈੱਕ ਵੱਛੀ ਦੀ ਗਰੋਥ ਚੈੱਕ ਕਰੋ। ਇੱਧਰ ਆਪਣਾ ਵੱਡਾ ਹਾਲ ਆ, ਇੱਥੇ ਟਰੈਕਟਰ ਟਰੂਟਰ ਲੱਗੇ ਆ, ਟਰੈਕਟਰ ਟਰੂਟਰ ਲਾਏ ਇੱਧਰ ਵੱਡੇ ਹਾਲ 'ਚ। ਚੈੱਕ ਕਰੋ ਡੰਗਰਾਂ ਨੂੰ ਐਂ ਫੀਡਾਂ ਫੂਡਾਂ ਪਾਓ, ਡੰਗਰ ਐਂ ਵਧੀਆ ਬਣ ਜਾਂਦੇ ਆ। FD ਹੈ ਕਿ ਇੱਕ ਹਿਸਾਬ ਦੀ FD। ਇੱਥੇ ਪੈਸੇ ਲਾਈ ਜਾਓ, ਮੁੜ ਕੇ ਕਈ ਵੇਚਦੇ ਆ, ਲੱਖ ਦੋ ਕਮਾਓ। ਕੱਟੀ ਨੂੰ ਤੇ ਵੱਛੀ ਨੂੰ ਪਾਊਡਰ ਦੇ ਲਈਏ, ਪਾਊਡਰ ਪੂਡਰ ਦੇ ਲਈਏ, ਫਿਰ ਕੁਤਰਦੇ ਆ ਪੱਠੇ। FD ਵੀ ਕੀ ਪਤਾ ਕਦੋਂ ਜਾ ਕੇ ਤਿਆਰ ਹੁੰਦੀ, ਬਣਦੀ ਆ ਪੂਰੀ, ਇਹਦਾ ਟਾਈਮ ਹੋ ਜੇ। FD ਬਣ ਗਈ ਆ। ਇਹ ਜਿਹੜੇ ਡੋਕੇ ਦਾ ਮੱਝਾਂ ਵਾ ਨਾ, ਇਹਨਾਂ ਦੇ ਨਾ ਪੈਸੇ ਮਿਲ ਹੀ ਜਾਂਦੇ, ਸਗੋਂ ਜਿਹੜੀਆਂ ਗਾਈਆਂ ਹੋ ਗਈਆਂ ਇਹਨਾਂ ਦੇ ਪੈਸੇ ਨਹੀਂ ਆਉਂਦੇ, ਪਰ ਇਹ ਦੁੱਧੋਂ ਜਿਹੜੀਆਂ ਗਾਈਆਂ ਜ਼ਿਆਦਾ ਵਾ, ਮੱਝਾਂ ਦਾ ਇੰਨਾ ਉੱਦਾਂ ਹੱਦ ਵੱਧ 30 ਕੁ ਦੇ ਹੋਣਾ ਵਾ, ਤੇ ਗਾਈਆਂ ਜਿਹੜੀਆਂ ਵਾ ਉਹ ਤੋਂ ਤਾਂ ਵਾ, ਗਾਈਆਂ 50-60 ਦੇ ਲਾਗੇ ਚੱਲ ਗਈਆਂ ਦੁੱਧ ਦੇ ਮਾਮਲੇ। ਚੈੱਕ ਕਰੋ ਡੰਗਰ ਚੰਗੇ ਆ ਸਾਡੇ। ਚੈੱਕ ਕਰੋ ਝੋਟੀ, ਝੋਟੀ ਤੇ ਆ ਪੂਰੀ ਬਣ ਗਈ ਹੈ। ਟੀਕਾ ਟੂਕਾ ਭਰਾਵਾਂਗੇ ਇਹਨੂੰ ਵਧੀਆ। ਗਾਈ ਸੂਣ ਵਾਲੀ ਆ। ਚੈੱਕ ਕਰੋ ਡੰਗਰ। ਜਵਾਰ ਕੁਤਰਨਾ, ਜਵਾਰ ਕੁਤਰ ਕੇ ਇਹਨਾਂ ਨੂੰ ਪਾਉਣ ਲੱਗਾ।
ਨੀਲੀ ਰਾਵੀ ਝੋਟੀ। ਮਾਂ ਇਹਦੀ ਨੂੰ ਬਿਮਾਰੀ ਹੋ ਗਈ ਤੇ ਉਹ ਲਹੂ ਮੂਤ ਦੀ, ਤੇ ਉਹ ਮਰ ਗਈ ਵਿਚਾਰੀ। ਇਹਨੂੰ ਤਿਆਰ ਡੇ ਆ ਕਰਨ। ਉੱਥੋਂ ਵਧੀਆ। ਜੇ ਬਲੌਗ ਵਧੀਆ ਲੱਗਦਾ ਹੁੰਦਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ।